ਨਾਵੇਂ ਪਾਤਸ਼ਾਹ ਦਾ ਆਪਾਂ 350 ਸਾਲਾ ਦਿਹਾੜਾ ਮਨਾ ਰਹੇ ਹਾਂ। ਪਟਨਾ ਸਾਹਿਬ ਦੇ ਲਾਗੇ ਸਸਰਾਮ ਪਿੰਡ ਹੈ, ਉੱਥੇ ਗੁਰੂ ਘਰ ਦਾ ਪ੍ਰਚਾਰਕ, ਉਹਦਾ ਨਾਂ ਫੱਗੂ ਹੋਇਆ ਤੇ ਉਹਨੂੰ ਸਾਰੇ ਚਾਚਾ ਕਹਿੰਦੇ ਸਨ। ਉਹ ਕਾਰ ਭੇਟਾ ਲੈਣ ਗਿਆ, ਕਿਸੇ ਨੇ ਕੋਈ ਦਿੱਤਾ, ਕਿਸੇ ਨੇ ਕੋਈ, ਤੇ ਗਰੀਬ ਸੀ, ਉਹ ਦੇਣ ਜੋਗੇ ਨਹੀਂ ਸੀ, ਲੰਘਣਾ ਉਹਦੇ ਬੂਹੇ ਅੱਗੋਂ। ਪਤਾ ਨਹੀਂ ਕਿੰਨੀ ਕੁ ਵੇਰਾਂ ਕਿਹਾ ਤੇ ਕਹਿਣ ਲੱਗਾ, ਧੀਏ ਰਾਣੀ, ਕਿ ਤੂੰ ਹੀ ਭੋਰਾ ਦੇ ਦਿਆ ਕਰ, ਆਟੇ ਦੀ ਲਾਪੀ ਪਾ ਦਿਆ ਕਰ। ਗਰੀਬ ਨੂੰ ਗੁੱਸਾ ਬੜਾ ਆਉਂਦਾ ਹੈ। ਮੈਂ ਜੋ ਸੁਣਿਆ ਇਤਿਹਾਸ ਹੈ, ਕੋਈ ਬਣਾਈ ਗੱਲ ਨਹੀਂ। ਕਹਿਣ ਲੱਗੀ, ਬਾਬਾ, ਤੂੰ ਕਹਿਣਾ ਮੈਂ ਕੁਝ ਦਿਆਂ, ਮੇਰੇ ਕੋਲ ਕੂੜਾ, ਕੂੜਾ ਲੈ ਜਾ। ਇਹ ਇਤਿਹਾਸ ਜੇ। ਆਟਾ ਨਹੀਂ, ਪੈਸੇ ਨਹੀਂ, ਸੋਨਾ ਨਹੀਂ, ਕੱਪੜਾ ਨਹੀਂ, ਕਹਿਣ ਲੱਗੀ ਕੂੜਾ ਹੈ, ਕਿਹੋ ਜਿਹਾ ਚਾਹੀਦਾ? ਕਹਿੰਦਾ, ਧੀਏ, ਕੂੜਾ ਹੀ ਪਾ ਦੇ। ਉਹਨੇ ਕੂੜਾ ਪਵਾ ਲਿਆ। ਤੁਸੀਂ ਜਾਓ ਕਿਤੇ ਪਟਨਾ ਸਾਹਿਬ ਤੇ ਮੇਰੇ ਕਹਿਣ ਤੇ ਜ਼ਰੂਰ ਜਾਇਆ ਜੇ, ਸਸਰਾਮ ਨਗਰ ਹੈ ਤੇ ਗੁਰਦੁਆਰੇ ਦਾ ਨਾਂ ਚਾਚੇ ਫੱਗੂ ਦੀ ਹਵੇਲੀ। ਉਹਨੇ ਕੂੜੇ ਨੂੰ ਜਾ ਕੇ ਫਰੋਲਿਆ, ਉਹਦੇ ਚ ਇੱਕ ਬੇਰੀ ਦੀ ਗਿੜਕ ਹੈ ਔਰ ਉਹਨੇ ਬੇਰੀ ਦੀ ਗਿੜਕ ਕੱਢੀ, ਹਵੇਲੀ ਦੀ ਇੱਕ ਗੁੱਠ ਵਿੱਚ ਜਾ ਕੇ ਉਹਨੇ ਨਿੱਕੀ ਰੰਬੀ ਨਾਲ ਥਾਂ ਖੋਦਿਆ, ਪਾਣੀ ਪਾਇਆ, ਅਰਦਾਸ ਕੀਤੀ, ਐਸ ਵੇਲੇ ਦਾ ਬੀਜਿਆ ਹਰਿਆ ਹੋ ਜਾ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਤਰਬੈਣੀ ਪਹਿਲਾ ਅਖੰਡ ਪਾਠ ਕਰਾਇਆ ਨਾ, ਜਿਹੜਾ ਆਪਾਂ ਅਖੰਡ ਪਾਠ ਕਰਾਉਣੇ ਨੇ, ਇਹ ਸਭ ਤੋਂ ਪਹਿਲਾ ਅਖੰਡ ਪਾਠ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਤਰਬੈਣੀ ਕਰਾਇਆ ਜੇ। ਇਹ ਅਖੰਡ ਪਾਠਾਂ ਦੀ ਮਰਿਆਦਾ ਉਦੋਂ ਚੱਲੀ ਹੈ। ਜਬ ਹੀ ਜਾਤ ਤਰਬੈਣੀ ਭੈ, ਪੁੰਨ ਦਾਨ ਕਰ ਦਿਵਸ ਬਤਾਇ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਾਇਓ। ਇਹ ਟੌਪਿਕ ਨਹੀਂ। ਜਦੋਂ ਗੁਰੂ ਪਾਤਸ਼ਾਹ ਅਖੰਡ ਪਾਠ ਕਰਾ ਕੇ ਪਟਨੇ ਸਾਹਿਬ ਨੂੰ ਜਾ ਰਹੇ ਨੇ ਨਾ, ਉਹ ਚਾਚੇ ਫੱਗੂ ਦੇ ਘਰ ਗਏ, ਜੋ ਕਾਰ ਭੇਟਾ ਸੀ ਉਹਨੇ ਪਾਤਸ਼ਾਹ ਨੂੰ ਦੇ ਦਿੱਤੀ। ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਫੱਗੂ, ਤੇਰਾ ਲਾਹਮਾ ਕਦੇ ਨਹੀਂ ਆਇਆ, ਪਰ ਐਤਕੀਂ ਥੋੜ੍ਹਾ ਜਿਹਾ ਫਰਕ ਪੈ ਗਿਆ। ਕਹਿਣ ਲੱਗਾ, ਜੀ ਭੁੱਲਣ ਆਰਜ਼ੂ ਹੋਏ, ਤੁਸੀਂ ਕਿਰਪਾ ਕਰ ਦਿਓ। ਕਹਿਣ ਲੱਗੇ, ਤੈਨੂੰ ਕਿਸੇ ਬੀਬੀ ਨੇ ਇਹ ਕੂੜਾ ਪਾਇਆ ਸੀ? ਕਹਿੰਦਾ, ਜੀ ਆ ਗਿਆ ਚੇਤੇ। ਕਹਿੰਦੇ, ਜਿੱਥੇ ਗਿੜਕ ਬੀਜੀ ਹੋ ਨਾ, ਮੈਨੂੰ ਉੱਥੇ ਲੈ ਚੱਲ। ਐਡਾ ਕੁ ਬੂਟਾ ਸੀ, ਕਿਉਂਕਿ ਕਿੱਡਾ ਕੁ ਹੋਵੇਗਾ ਬੇਰ ਦਾ ਬੂਟਾ? ਫੁੱਟ ਕਹਿ ਲਓ, ਪੌਣਾ ਫੁੱਟ ਕਹਿ ਲਓ, ਉਹਨੂੰ ਕਿਹੜੇ ਬੇਰ ਲੱਗੇ ਸਨ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਸ ਨਿੱਕੀ ਜਿਹੀ ਬੇਰੀ ਦਾ ਪੱਤਾ ਤੋੜ ਕੇ ਮੂੰਹ 'ਚ ਪਾ ਕੇ ਆਖਿਆ, ਧੀਏ, ਤੇਰਾ ਲੋਕ ਸਫਲਾ, ਤੇਰਾ ਪਰਲੋਕ ਸਫਲਾ। ਇਹ ਧੰਨ ਗੁਰੂ ਦਾ ਘਰ ਹੈ, ਜਿਹੜਾ ਇੱਕ ਬੇਰੀ ਦੀ ਗਿੜਕ ਦੇ ਪੱਤੇ ਨੂੰ ਤੋੜ ਕਰਕੇ ਉਹਦਾ ਲੋਕ ਤੇ ਪਰਲੋਕ ਸਵਾਰ ਦਿੰਦਾ ਹੈ। ਗੁਰੂ ਸਾਡੇ ਤੇ ਕਿਰਪਾ ਕਰੇ, ਅਸੀਂ ਇਸ ਸਿਧਾਂਤ ਨੂੰ ਅਪਣਾਈਏ ਤੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਨੂੰ ਮੰਨੋ।